ਫਿਰ ਉਹ ਬੇਨਤੀ ਕਰਦਾ, ਮਹਾਰਾਜ ਮੇਰੇ ਨਾਲ ਦੇ ਕਹਿੰਦੇ ਸਾਰੇ ਦਰਵਾਜ਼ੇ ਬੰਦ ਆ, ਕੁਛ ਨਹੀਂ, ਰਾਹ ਹੀ ਨਹੀਂ ਮਿਲਦਾ ਕੋਈ, ਭਟਕਦੇ ਫਿਰਦੇ ਆ। ਮਹਾਰਾਜ ਕਹਿੰਦੇ ਜੇ ਚਾਹਵੇਂ ਤਾਂ ਜਿਹੜੇ ਗੇਟ ਬੰਦ ਆ ਨਾ ਸਵਰਗਾਂ ਦੇ ਜਾਂ ਸੱਚਖੰਡ ਦੇ ਦਾ ਰਾਜਾ ਬਣਾ ਦਿਆਂ, ਬਣਾਵਾਂ ਤਖਤ ਤੇ। ਜੇ ਆਰਜ਼ੂ ਦੀ ਗੱਲ ਆ, ਕਹਿੰਦੇ ਚਰਨਜੀਵ ਕਰਦੇ ਆ। ਆਹਾ, ਜੇ ਕਹਿੰਦੇ ਮਾਤ ਲੋਕ ਦਾ ਰਾਜ ਚਾਹਵੇਂ ਸਦਾ ਲਈ ਦੇ ਦਿਆਂ। ਇਹ ਜਦੋਂ ਪਿਆਰ ਦੀ ਆਉਂਦੀ ਆ ਨਾ, ਜਿਵੇਂ ਗੁਰੂ ਤੇ ਸਿੱਖ ਦਾ ਪ੍ਰੇਮ ਆ ਨਾ ਪਿਆਰਿਓ, ਇੰਨੇ ਭਿੱਜ ਗਏ ਪ੍ਰੇਮ ਵਿੱਚ, ਕਹਿੰਦੇ ਆਪਣੇ ਰੂਪ ਬਣਾ ਦਿਆਂ ਅਗਲਾ। ਉਹ ਕਹਿੰਦਾ ਨਾ ਸੱਚੇ ਪਾਤਸ਼ਾਹ, ਉਹ ਅਸੀਂ ਸੋਹਣੇ ਲੱਗਦੇ ਆ, ਮੇਰੇ ਤਾਂ ਬਸ ਬੁਲਾਵਾ ਪਾ ਲਓ, ਪਾੜਤਾ, ਟੁੱਟੀ ਗੰਢ ਲਈ। ਅੱਜ ਆਪਾਂ ਗੁਰਸੰਗਤਾਂ ਉਸ ਸਮੇਂ ਨੂੰ ਵਾਚਣ ਆਏ ਆ ਵੀ ਜਦੋਂ ਜੀਵ ਗੁਰੂ ਨਾਲੋਂ ਟੁੱਟ ਜਾਂਦਾ ਨਾ, ਫਿਰ ਹਾਲਾਤ ਕੀ ਹੈ, ਤੇ ਜਦੋਂ ਗੁਰੂ ਕਿਰਪਾ ਕਰ ਲੈਂਦਾ ਫਿਰ ਹਾਲਾਤ ਕੀ ਹੈ। ਹੁਣ ਇੱਕ ਤਾਂ ਉਹ ਹਾਲਾਤ ਸੀ ਜਦੋਂ ਬੁਲਾਵਾ ਦੇ ਕੇ ਆਇਆ, ਨਾਲ ਸਿੰਘ ਮਾਂ ਪਿਓ ਜਿਹੜੇ ਬੱਚਿਆਂ ਨੂੰ ਤਰਸ ਜਾਂਦੇ ਆ, ਫਟਕਾਰਾਂ ਦੇਣ ਲੱਗ ਗਏ। ਜਿਹੜਾ ਇਸਤਰੀ ਪੁਰਸ਼ ਜੀਵਨ ਸਾਥੀ ਆ, ਉਹਨਾਂ ਨੇ ਉਹ ਤਾਨੇ ਮਾਰੇ, ਛੀਨਾ ਛਲਨੀ ਕਰਤਾ। ਜਦੋਂ ਕੋਈ ਆਪਣਾ ਜੀਵਨ ਦਾ ਸਾਥੀ ਕਹੇ ਨਾ ਬਈ ਤੇਰਾ ਕੋਈ ਜੀਵਨ ਕੌਣ ਆ, ਤੂੰ ਕੀ ਤੇਰੇ ਪੱਲੇ ਆ, ਫਿਰ ਇਸਤਰੀ ਕਹੇ ਆਪਣੇ ਪਤੀ ਨੂੰ ਵੀ ਇਉਂ ਕਰ, ਤੂੰ ਸਾਡੇ ਵਾਲੇ ਪਹਿਰਾਵੇ ਵਿੱਚ ਆ ਜਾ ਤੇ ਸਾਨੂੰ ਫੜਾ ਦੇ, ਅਸੀਂ ਜਾਂਦੇ ਆ ਗੁਰੂ ਕੋਲੇ। ਇਹੋ ਜਿਹੇ ਤਾਨੇ ਇਹ ਵਿਛੜਿਆਂ ਦਾ ਪ੍ਰਭਾਵ ਆ। ਜਦੋਂ ਗੁਰੂ ਨਾਲ ਟੁੱਟਦਾ ਨਾ ਕੋਈ ਵੀ ਸਾਥੀ, ਸੰਗ ਸਖਾ ਸਭ ਤਜ ਗਿਓ, ਕੋ ਨ ਨਿਭਿਓ ਸਾਥ। ਕਹ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਇੱਕੋ ਹੀ ਰੱਬ ਦਾ ਆਸਰਾ ਰਹਿ ਜਾਂਦਾ। ਪਿਆਰਿਓ, ਫੇਰ ਫਿਰ ਰੱਬ ਦਾ ਆਸਰਾ ਤੱਕਿਆ ਤੇ ਪੈ ਗਏ ਚਾਲੇ। ਤੇ ਜਦੋਂ ਆਪਣਾ ਆਪ ਕੁਰਬਾਨ ਕਰਤਾ ਤੇ ਫਿਰ ਗੁਰੂ ਨੇ ਆਪਣੀ ਗੋਦੀ 'ਚ ਵੀ ਪਾ ਲਿਆ ਤੇ ਕਿੰਨੇ ਵਰ ਦੇ ਤੇ। ਇਹ ਆ ਸੱਚੇ ਪਾਤਸ਼ਾਹ, ਜ਼ਿੰਦਗੀ ਦਾ ਤਾਂ ਪਲ ਦਾ ਵੀ ਪਤਾ ਨਹੀਂ।
ਹੁਕਮ ਨਹੀਂ ਇੱਕ ਮਿੰਟ ਰਹਿਣ ਦਾ, ਜਦ ਪਰਵਾਨਾ ਆ ਜਾਣਾ। ਜਨਮ ਲਿਆ ਸੀ ਯਾਦ ਜਿਹਦੀ ਤੇਰੀ, ਮੈਂ ਬਿਨ ਡਿਠਿਆਂ ਰਹਿ ਗਿਆ ਮੀਨਾ। ਹੇ ਗੁਰੂ, ਜਨਮ ਲਿਆ ਸੀ ਤੇਰੀ ਖਾਤਰ, ਬਿਨਾਂ ਵੇਖਿਆ ਤੋਂ ਹੀ ਕਦੇ ਸਵਾਸ ਨਾ ਚਲੇ ਜਾਣ। ਇਹ ਆਵਾਜ਼ਾਂ ਮਾਰੀਆਂ। ਐਨੀ ਤੇਰੀ ਬੇਪਰਵਾਹੀ, ਨਾ ਕੁਝ ਮਨ ਨੂੰ ਧੀਰ ਰਹੀ। ਸੱਚੇ ਪਾਤਸ਼ਾਹ, ਏਡਾ ਬੇਪਰਵਾਹ, ਆਖਰੀ ਸਾਹਾਂ ਤੇ ਹਾਂ, ਪਤਾ ਨਹੀਂ ਕਦੋਂ ਡੋਰ ਨੇ ਟੁੱਟ ਜਾਣਾ। ਤੇਰੀ ਸਖਤ ਜੁਦਾਈਆਂ ਵਾਲੀ ਨਜ਼ਰ ਕਰਦਾ ਨਾ, ਜਦੋਂ ਬੰਦਗੀ ਸਿਮਰਨ ਕਰਦਾ ਕਰਦਾ ਸੌਂ ਜਾਂਦਾ, ਫਿਰ ਸੁਪਨੇ ਵਿੱਚ ਦਰਸ਼ਨ ਹੁੰਦੇ ਆ, ਉਹਦਾ ਨਜ਼ਾਰਾ ਵੱਖਰਾ। ਇੱਕ ਗੁਰਮੁਖ ਲੋਕ ਆ ਜਿਨ੍ਹਾਂ ਨੇ ਹਿਰਦੇ ਦੇ ਵਿੱਚ ਦੀਦਾਰ ਕਰ ਲਈ ਆ ਅੰਦਰ। ਜਿਹੜਾ ਨਾ ਦੇਖਾਂ ਮਨ ਮੰਦਰ ਅੰਦਰ ਸਤਿਗੁਰ ਤਸਵੀਰ, ਜਿਹੜੀ ਪੂਰਨ ਦਰਸ਼ਨ ਲੋੜੀ ਦੀਦਾਰ ਦਾ ਇਹ ਮਹਾਤਮ ਆ। ਇਹ ਤੇ ਇਹ ਮਿਲਦੇ ਕਿਵੇਂ ਆ? ਇਹ ਪਿਆਰੇ ਗੁਰੂ ਦੇ ਬਿਨਾਂ ਰਾਹ ਨਹੀਂ ਮਿਲਦਾ। ਜਿਹੜਾ ਗੁਰੂ ਹੈ ਨਾ, ਗੁਰੂ ਰਸਤਾ ਦਿੰਦਾ ਕੀ ਆ, ਤੇ ਗੁਰੂ ਤੋਂ ਬਿਨਾਂ ਜੀਵਨ ਕੈਸਾ ਹੈ? ਬੜੇ ਪ੍ਰੇਮ ਨਾਲ ਆਓ, ਸਰਵਣ ਕਰੋ। ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ। ਸੱਚੇ ਪਾਤਸ਼ਾਹ ਗੁਰੂ ਬਾਣੀ ਦੇ ਵਿੱਚ ਆਪਾਂ ਨੂੰ ਬਖਸ਼ਿਸ਼ ਕਰਦੇ ਆ। ਇੱਕ ਸ਼ਬਦ ਗੁਰੂ ਬਾਣੀ ਦਾ ਪ੍ਰੇਮ ਨਾਲ ਸੁਣੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਬਾਣੀ ਦੇ ਵਿੱਚ ਇਉਂ ਸਮਝਾ ਰਹੇ ਆ।
ਸਤਿਨਾਮ ਸ੍ਰੀ ਰਾਗ ਮਹਿਲਾ ਤੀਜਾ। ਸਤਿਗੁਰ ਮਿਲਿਆ ਫੇਰ ਨਾ ਪਵੈ।
ਗੁਰੂ ਪਿਆਰੀ ਗੁਰੂ ਸੰਗਤ, ਇਹ ਗੁਰੂ ਬਾਣੀ ਦੇ ਵਿੱਚ ਸ਼੍ਰੀ ਰਾਗ ਦਾ ਸ਼ਬਦ ਆ। ਗੁਰੂ ਬਾਣੀ ਰਾਗਾਂ ਦੇ ਵਿੱਚ ਆ। ਜਦੋਂ ਗੁਰੂ ਨਾਨਕ ਪਾਤਸ਼ਾਹ ਗੁਰੂ ਬਾਣੀ ਆ, ਹੁਣ ਮਰਦਾਨੇ ਨੇ ਦੇਖੋ ਰਬਾਬ ਛੇੜਨੀ, ਭਾਵ ਰਾਗ ਆ ਨਾ, ਗੁਰੂ ਘਰ ਦਾ ਪਹਿਲਾ ਰਾਗੀ ਹੈ ਭਾਈ ਮਰਦਾਨਾ। ਇਹ ਗੁਰੂ ਮਹਾਰਾਜ ਨੇ ਰਾਗਾਂ ਦੇ ਵਿੱਚ ਆਲਾਪ ਕਰੇ ਬਾਣੀ। ਜਿੰਨੀ ਗੁਰਬਾਣੀ ਰਾਗਾਂ ਵਿੱਚ ਸਾਰੇ ਗੁਰੂਆਂ ਨੇ, ਭਗਤਾਂ ਨੇ, ਸਿੱਖਾਂ ਨੇ ਸਾਰਾ ਬਾਣੀ ਦਾ ਵਰਤਾਂਤ ਰਾਗ।